ਇਕਬਾਲ ਸਿੰਘ ਸਕਰੌਦੀ ਦੇ ਕਹਾਣੀ ਸੰਗ੍ਰਹਿ ਗੁਨਾਹਗਾਰ ਕੌਣ ਵਿੱਚੋਂ ਇੱਕ ਕਹਾਣੀ, ਫੌਜੀ ਦੀ ਧੀ। ਕਿਰਨਜੀਤ ਕੌਰ ਰਵਿੰਦਰ ਸਿੰਘ ਫੌਜੀ ਦੀ ਧੀ ਹੈ। ਉਸ ਦੀ ਜਿੱਥੇ ਵੀ ਬਦਲੀ ਹੁੰਦੀ, ਉਹ ਆਪਣੀ ਪਤਨੀ ਜਰਨੈਲ ਕੌਰ ਨੂੰ ਆਪਣੇ ਨਾਲ ਹੀ ਛਾਉਣੀ ਵਿੱਚ ਬਣੇ ਕੁਆਟਰਾਂ ਵਿੱਚ ਰੱਖਦਾ। ਪਰੰਤੂ ਕਿਰਨਜੀਤ ਆਪਣੇ ਨਾਨਕੇ ਪਿੰਡ ਧਰਮਗੜ੍ਹ ਨਾਨੇ ਨਾਨੀ ਕੋਲ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿੱਚ ਪੜ੍ਹਦੀ ਰਹੀ। ਉਹ ਪੜ੍ਹਾਈ ਵਿੱਚ ਮੁੱਢ ਤੋਂ ਹੀ ਬਹੁਤ ਲਾਇਕ ਸੀ। ਸਕੂਲ ਦੇ ਅਧਿਆਪਕ ਉਸ ਦੀ ਸੁੰਦਰ ਲਿਖਤ ਦੀ ਭਰਪੂਰ ਪ੍ਰਸ਼ੰਸਾ ਕਰਦੇ ਸਨ। ਉਸ ਦੀ ਸਿਹਤ ਭਰਮੀ ਸੀ। ਉਸ ਦਾ ਕੱਦ ਕਾਠ ਉੱਚਾ ਸੀ, ਗੁੰਦਵਾਂ ਸਰੀਰ ਸੀ। ਛੋਟੀ ਹੋਣ ਕਾਰਨ ਪੰਜਵੀਂ ਸ਼੍ਰੇਣੀ ਵਿੱਚ ਪੜ੍ਹਦੀ ਨੂੰ ਸਕੂਲ ਦੀ ਕਬੱਡੀ ਦੀ ਟੀਮ ਦੀ ਕਪਤਾਨ ਬਣਾ ਦਿੱਤਾ ਗਿਆ ਸੀ। ਉਸ ਦਾ ਰੰਗ ਬਹੁਤ ਜ਼ਿਆਦਾ ਗੋਰਾ ਚਿੱਟਾ ਸੀ। ਸਕੂਲ ਦੀ ਮੈਡਮ ਰੋਬਿਨਜੀਤ ਉਸ ਨੂੰ ਅਕਸਰ ਕਹਿੰਦੀ ਰਹਿੰਦੀ, "ਏ ਕਿਰਨ, ਤੇਰੀ ਨਾਨੀ ਕਿਹੜੀ ਚੱਕੀ ਦੇ ਆਟੇ ਦੀ ਰੋਟੀ ਤੈਨੂੰ ਖਵਾਉਂਦੀ ਹੈ?" ਉਹ ਮੈਡਮ ਦੀ ਕਹੀ ਗੱਲ ਨੂੰ ਸੁਣ ਕੇ ਕੇਵਲ ਮੁਸਕਰਾ ਦਿੰਦੀ। ਉਸ ਦੀ ਕਪਤਾਨੀ ਵਿੱਚ ਸਕੂਲ ਦੀ ਕਬੱਡੀ ਟੀਮ ਨੇ ਬਹੁਤ ਮੱਲਾਂ ਮਾਰੀਆਂ ਸਨ। ਉਹ ਜਦੋਂ ਵੀ ਕਿਸੇ ਹੋਰ ਸਕੂਲ ਵਿੱਚ ਕਿਸੇ ਟੂਰਨਾਮੈਂਟ ਵਿੱਚ ਭਾਗ ਲੈਣ ਜਾਂਦੀ, ਹਮੇਸ਼ਾ ਜੇਤੂ ਹੋ ਕੇ ਹੀ ਵਾਪਸ ਮੁੜਦੀ। ਉਸ ਦੀ ਅਗਵਾਈ ਵਿੱਚ ਸਕੂਲ ਦੀ ਕਬੱਡੀ ਟੀਮ ਦਾ ਕੇਵਲ ਆਪਣੇ ਬਲਾਕ ਵਿੱਚ ਹੀ ਨਹੀਂ, ਸਗੋਂ ਪੂਰੇ ਜ਼ਿਲ੍ਹੇ ਵਿੱਚ ਪੂਰਾ ਦਬਦਬਾ ਬਣਿਆ ਹੋਇਆ ਸੀ। ਪੰਜਵੀਂ ਸ਼੍ਰੇਣੀ ਦੇ ਬੋਰਡ ਦੇ ਸਾਲਾਨਾ ਇਮਤਿਹਾਨ ਵਿੱਚੋਂ ਵੀ ਉਹ ਪੂਰੇ ਪੰਜਾਬ ਵਿੱਚੋਂ ਪਹਿਲੇ ਸਥਾਨ ਤੇ ਆਈ ਸੀ। ਮਾਰਚ ਦਾ ਮਹੀਨਾ ਚੜ੍ਹਿਆ। ਉਸ ਦਾ ਡੈਡੀ ਫੌਜ ਵਿੱਚੋਂ ਰਿਟਾਇਰਮੈਂਟ ਲੈ ਕੇ ਆਪਣੇ ਪਿੰਡ ਜਖੇਪਲ ਆ ਗਿਆ। ਉਹ ਆਪਣੀ ਪਤਨੀ, ਦੋ ਪੁੱਤਰਾਂ, ਧੀ ਕਿਰਨਜੀਤ ਨਾਲ ਪਿੰਡ ਰਹਿਣ ਲੱਗ ਪਿਆ। ਬੇਸ਼ੱਕ ਕਿਰਨ ਦਾ ਆਪਣੇ ਨਾਨਾ ਨਾਨੀ ਨਾਲ ਬਹੁਤ ਜ਼ਿਆਦਾ ਸਨੇਹ ਸੀ, ਫਿਰ ਵੀ ਆਪਣੇ ਜੱਦੀ ਪਿੰਡ ਜਖੇਪਲ ਆਪਣੀ ਮੰਮੀ ਡੈਡੀ ਕੋਲ ਆ ਕੇ ਉਹ ਬਹੁਤ ਖੁਸ਼ ਸੀ। ਉਹ ਸਕੂਲੋਂ ਆ ਕੇ ਦੋਵੇਂ ਛੋਟੇ ਵੀਰਿਆਂ ਨਾਲ ਸਾਰਾ ਦਿਨ ਖੇਡਦੀ ਰਹਿੰਦੀ। ਛੇਵੀਂ ਸ਼੍ਰੇਣੀ ਵਿੱਚ ਉਸ ਦਾ ਦਾਖਲਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਖੇਪਲ ਵਿੱਚ ਕਰਵਾ ਦਿੱਤਾ ਗਿਆ। ਉਸ ਦੇ ਨਾਨਕੇ ਪਿੰਡ ਧਰਮਗੜ੍ਹ ਵਾਲਾ ਸਕੂਲ ਵੀ ਬਹੁਤ ਸੋਹਣਾ ਸੀ, ਪਰੰਤੂ ਉਸ ਦੇ ਨਵੇਂ ਸਕੂਲ ਦੀ ਇਮਾਰਤ ਬਹੁਤ ਵਿਸ਼ਾਲ ਸੀ। ਖੇਡ ਦੇ ਮੈਦਾਨ ਬਹੁਤ ਵਧੀਆ ਬਣਾਏ ਗਏ ਸਨ। ਵਿਗਿਆਨ, ਗਣਿਤ, ਭੂਗੋਲ ਵਿਸ਼ੇ ਨਾਲ ਸੰਬੰਧਿਤ ਵਿੱਦਿਅਕ ਪਾਰਕ ਬੜੇ ਸਲੀਕੇ ਨਾਲ ਬਣਾਏ ਗਏ ਸਨ। ਸਕੂਲ ਦੀ ਲਾਇਬ੍ਰੇਰੀ ਦੀ ਇਮਾਰਤ ਬਹੁਤ ਸ਼ਾਨਦਾਰ ਢੰਗ ਨਾਲ ਉਸਾਰੀ ਗਈ ਸੀ। ਵਿਦਿਆਰਥੀਆਂ ਦੇ ਬੈਠ ਕੇ ਪੜ੍ਹਨ ਲਈ ਉੱਤਮ ਕਿਸਮ ਦਾ ਫਰਨੀਚਰ ਰੱਖਿਆ ਹੋਇਆ ਸੀ। ਸਕੂਲ ਦੇ ਰੰਗ ਬਰੰਗੇ ਫੁੱਲ ਬੂਟੇ ਤੇ ਵੇਲਾਂ ਵੇਖ ਕੇ ਤਾਂ ਉਸ ਨੂੰ ਇੰਜ ਮਹਿਸੂਸ ਹੁੰਦਾ ਸੀ ਜਿਵੇਂ ਉਹ ਕਿਸੇ ਸਵਰਗ ਦੀ ਧਰਤੀ ਤੇ ਆ ਗਈ ਹੋਵੇ। ਜਖੇਪਲ ਦੇ ਵੱਡੇ ਸਕੂਲ ਵਿੱਚ ਆ ਕੇ ਉਸਨੇ ਪੜ੍ਹਾਈ ਦੇ ਨਾਲ-ਨਾਲ ਕਵਿਤਾ ਤੇ ਗੀਤ ਉਚਾਰਨ ਮੁਕਾਬਲੇ, ਪੇਂਟਿੰਗ ਮੁਕਾਬਲੇ, ਭਾਸ਼ਣ ਪ੍ਰਤੀਯੋਗਤਾ ਵਿੱਚ ਭਾਗ ਲੈਣ ਦੇ ਨਾਲ-ਨਾਲ ਉਹ ਸਕੂਲ ਦੀ ਗਿੱਧੇ ਦੀ ਟੀਮ ਦੀ ਵੀ ਕਪਤਾਨ ਬਣ ਗਈ। ਸਕੂਲ ਵਿੱਚ ਉਤਸ਼ਾਹੀ ਮੁੰਡੇ ਕੁੜੀਆਂ ਨੂੰ ਲੈ ਕੇ ਬਣਾਈ ਗਈ ਪੰਜਾਬੀ ਸਾਹਿਤ ਸਭਾ ਦੀ ਉਹ ਮੈਂਬਰ ਬਣ ਗਈ।
ਭਾਸ਼ਾ ਵਿਭਾਗ ਪੰਜਾਬ ਸੰਗਰੂਰ ਵੱਲੋਂ ਕਰਵਾਏ ਗਏ ਜ਼ਿਲ੍ਹਾ ਪੱਧਰੀ ਕੁਇਜ਼ ਮੁਕਾਬਲਿਆਂ ਵਿੱਚੋਂ ਉਹ ਪਹਿਲੇ ਸਥਾਨ ਤੇ ਆਈ। ਸਕੂਲ ਵੱਲੋਂ ਕਰਵਾਏ ਜਾਂਦੇ ਹਰੇਕ ਮੁਕਾਬਲੇ ਵਿੱਚ ਉਸ ਦੀ ਸ਼ਮੂਲੀਅਤ ਲਾਜ਼ਮੀ ਹੁੰਦੀ ਸੀ। ਵੱਡੇ ਸਕੂਲ ਵਿੱਚ ਆ ਕੇ ਉਹ ਕਬੱਡੀ ਵੀ ਖੇਡਣਾ ਚਾਹੁੰਦੀ ਸੀ, ਪਰੰਤੂ ਖੇਡਾਂ ਵਾਲੀ ਮੈਡਮ ਦਲਜੀਤ ਕੌਰ ਨੇ ਉਸ ਦੀ ਇੱਕ ਨਾ ਸੁਣੀ। ਪੰਜਾਬ ਸਕੂਲ ਸਿੱਖਿਆ ਬੋਰਡ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੱਲੋਂ ਅੱਜ ਉਸ ਦਾ 12ਵੀਂ ਸ਼੍ਰੇਣੀ ਦਾ ਮੈਡੀਕਲ ਗਰੁੱਪ ਦਾ ਨਤੀਜਾ ਐਲਾਨਿਆ ਗਿਆ ਸੀ। ਉਸ ਨੂੰ ਬੇਹੱਦ ਖੁਸ਼ੀ ਸੀ। ਉਸ ਨੇ 99% ਅੰਕ ਲੈ ਕੇ ਬੋਰਡ ਦੀ ਮੈਰਿਟ ਸੂਚੀ ਵਿੱਚ ਆਪਣਾ ਨਾਂ ਦਰਜ ਕਰਵਾਇਆ ਸੀ। ਉਸ ਦੇ ਮੰਮੀ ਡੈਡੀ ਉਸ ਲਈ ਕਿਸੇ ਚੰਗੇ ਨੌਕਰੀ ਤੇ ਲੱਗੇ ਮੁੰਡੇ ਦੀ ਭਾਲ ਕਰ ਰਹੇ ਸਨ, ਪਰੰਤੂ ਉਸਨੇ ਆਪਣੇ ਡੈਡੀ ਨੂੰ ਅੱਗੇ ਕਾਲਜ ਵਿੱਚ ਪੜ੍ਹਾਈ ਕਰਨ ਦੀ ਇੱਛਾ ਜ਼ਾਹਰ ਕੀਤੀ, ਪਰੰਤੂ ਫੌਜੀ ਨੇ ਇੱਕਦਮ ਸਾਫ਼ ਇਨਕਾਰ ਕਰ ਦਿੱਤਾ। ਉਹ ਆਪਣਾ ਮਸੋਸਿਆ ਜਿਹਾ ਮੂੰਹ ਲੈ ਕੇ ਚੁੱਪਚਾਪ ਅੰਦਰਲੇ ਕਮਰੇ ਵਿੱਚ ਚਾਦਰ ਲੈ ਕੇ ਲੰਮੀ ਪੈ ਗਈ। ਇਤਫਾਕਨ ਅਗਲੇ ਦਿਨ ਸਵੇਰੇ 10 ਵਜੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਖੇਪਲ ਦੀ ਪ੍ਰਿੰਸੀਪਲ ਮੈਡਮ ਡਾਕਟਰ ਦਲਜਿੰਦਰ ਕੌਰ ਮਾਂਗਟ ਦਾ ਫੋਨ ਉਸ ਦੇ ਡੈਡੀ ਦੇ ਫੋਨ ਤੇ ਆ ਗਿਆ। ਫੌਜੀ ਨੇ ਹੈਲੋ ਕਿਹਾ ਤਾਂ ਦੂਜੇ ਪਾਸੇ ਤੋਂ ਪ੍ਰਿੰਸੀਪਲ ਬੋਲੀ, ਮੈਂ ਸਰਕਾਰੀ ਸਕੂਲ ਜਖੇਪਲ ਦੀ ਪ੍ਰਿੰਸੀਪਲ ਗੱਲ ਕਰ ਰਹੀ ਹਾਂ। ਵੀਰ ਜੀ, ਤੁਸੀਂ ਕੌਣ ਬੋਲ ਰਹੇ ਹੋ? ਮੈਂ ਰਿਟਾਇਰਡ ਫੌਜੀ ਰਵਿੰਦਰ ਸਿੰਘ ਭੱਠਲ, ਕਿਰਨ ਜੀ ਦਾ ਡੈਡੀ ਬੋਲ ਰਿਹਾ ਹਾਂ। ਤੁਸੀਂ ਕਿਵੇਂ ਫੋਨ ਕੀਤਾ ਜੀ? ਵੀਰ ਜੀ, ਮੈਂ ਤੁਹਾਨੂੰ ਇਸ ਲਈ ਫੋਨ ਕੀਤਾ ਹੈ ਕਿ ਮੈਂ ਇਹ ਜਾਣ ਸਕਾਂ ਕਿ ਤੁਸੀਂ ਮੇਰੇ ਸਕੂਲ ਦੀ ਬਹੁਤ ਹੀ ਕਾਬਲ ਵਿਦਿਆਰਥਣ ਕਿਰਨਜੀਤ ਨੂੰ ਅੱਗੇ ਪੜ੍ਹਨ ਲਈ ਕਿੱਥੇ ਦਾਖਲਾ ਦਵਾਇਆ। ਮੈਂ ਵੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਇਹੋ ਜਿਹੀ ਲਾਇਕ ਧੀ ਨੇ ਤੁਹਾਡੇ ਘਰ ਜਨਮ ਲਿਆ। ਫੌਜੀ ਨੇ ਪ੍ਰਿੰਸੀਪਲ ਦੀਆਂ ਗੱਲਾਂ ਸੁਣ ਕੇ ਕਿਹਾ, ਪ੍ਰਿੰਸੀਪਲ ਮੈਡਮ ਜੀ, ਅਸੀਂ ਅਜੇ ਤੱਕ ਕਿਰਨਜੀਤ ਦਾ ਕਿਧਰੇ ਵੀ ਦਾਖਲਾ ਨਹੀਂ ਕਰਾਇਆ, ਪਰ ਅਸੀਂ ਵਿਚਾਰ ਕਰ ਰਹੇ ਹਾਂ ਕਿ ਕੀ ਕਰੀਏ। ਵੀਰ ਜੀ, ਤੁਸੀਂ ਹੁਣ ਬਿਲਕੁਲ ਦੇਰੀ ਨਾ ਕਰੋ। ਇਹ ਬਹੁਤ ਹੀ ਸੂਝਵਾਨ, ਸੁਹਿਰਦ ਅਤੇ ਬੜੀ ਚੰਗੀ ਕੁੜੀ ਹੈ। ਇਸ ਨੇ ਵਿਗਿਆਨ ਦੀ ਪੜ੍ਹਾਈ ਵਿੱਚ ਮੈਰਿਟ ਸੂਚੀ ਵਿੱਚ ਆਪਣਾ ਨਾਂ ਦਰਜ ਕਰਵਾਇਆ। ਤੁਸੀਂ ਆਪਣੇ ਨੇੜਲੇ ਸ਼ਹਿਰ ਸੁਨਾਮ ਵਿੱਚ ਸ਼ਹੀਦ ਊਧਮ ਸਿੰਘ ਗੌਰਮੈਂਟ ਕਾਲਜ ਵਿੱਚ ਉਸ ਨੂੰ ਨਾਨ ਮੈਡੀਕਲ ਵਿੱਚ ਦਾਖਲਾ ਦਿਵਾਓ। ਨਾਲੇ ਵੀਰ ਜੀ, ਹੁਣ ਕੁੜੀਆਂ ਲਈ ਪੜ੍ਹਾਈ ਓਨੀ ਜ਼ਰੂਰੀ ਹੈ ਜਿੰਨੀ ਕਿ ਮੁੰਡਿਆਂ ਲਈ। ਬਸ ਤੁਸੀਂ ਹੁਣ ਕਿਰਨਜੀਤ ਨੂੰ ਦਾਖਲਾ ਦਵਾ ਕੇ ਆਪਣੀ ਛੋਟੀ ਭੈਣ ਮਾਂਗਟ ਨੂੰ ਫੋਨ ਤੇ ਸੁਨੇਹਾ ਲਾਉਣਾ ਹੈ। ਠੀਕ ਹੈ ਵੀਰ ਜੀ, ਮੈਂ ਤੁਹਾਡੇ ਫੋਨ ਦੀ ਉਡੀਕ ਕਰਾਂਗੀ। ਸਤਿ ਸ੍ਰੀ ਅਕਾਲ ਜੀ। ਪ੍ਰਿੰਸੀਪਲ ਦਾ ਫੋਨ ਆਉਣ ਉਪਰੰਤ ਫੌਜੀ ਦੁਵਿਧਾ ਵਿੱਚ ਪੈ ਗਿਆ। ਆਪਣੀ ਧੀ ਨੂੰ ਅੱਗੇ ਪੜ੍ਹਨ ਲਈ ਲਾਵੇ ਜਾਂ ਨਾ ਲਾਵੇ। ਕਦੇ ਉਹ ਕੁੜੀ ਲਈ ਚੰਗੇ ਚੰਗੇ ਘਰਾਂ ਚੋਂ ਆਉਂਦੇ ਰਿਸ਼ਤਿਆਂ ਬਾਰੇ ਸੋਚਦਾ, ਉਸ ਦਾ ਅੰਦਰਲਾ ਕਹਿੰਦਾ, ਜਵਾਨ ਧੀ ਦੇ ਹੱਥ ਪੀਲੇ ਕਰਕੇ ਉਹਨੂੰ ਸਹੁਰੇ ਘਰ ਤੋਰਨਾ ਹੀ ਚੰਗਾ ਹੈ। ਪਰੰਤੂ ਜਦੋਂ ਉਹ ਪ੍ਰਿੰਸੀਪਲ ਵੱਲੋਂ ਆਏ ਫੋਨ ਬਾਰੇ ਸੋਚਦਾ ਤਾਂ ਉਹਨੂੰ ਲੱਗਦਾ ਕਿ ਧੀ ਨੂੰ ਅੱਗੇ ਪੜ੍ਹਨ ਦਾ ਇੱਕ ਮੌਕਾ ਤਾਂ ਦੇਣਾ ਹੀ ਚਾਹੀਦਾ।
ਇਸੇ ਦੁਬਿਧਾ ਵਿੱਚ ਪਏ ਫੌਜੀ ਨੂੰ ਆਖਰ ਨੂੰ ਪ੍ਰਿੰਸੀਪਲ ਦਾ ਫੈਸਲਾ ਵਧੇਰੇ ਠੀਕ ਲੱਗਿਆ। ਉਹਨੇ ਵਿਹੜੇ ਵਿੱਚ ਬੈਠੇ ਨੇ ਹੀ ਆਪਣੀ ਲਾਡਲੀ ਧੀ ਨੂੰ ਆਵਾਜ਼ ਮਾਰੀ, ਕਿਰਨ ਪੁੱਤ, ਇੱਧਰ ਆ ਜ਼ਰਾ ਮੇਰੇ ਕੋਲ। ਆਪਣੇ ਡੈਡੀ ਦੀ ਆਵਾਜ਼ ਸੁਣ ਕੇ ਮੰਜੇ ਤੇ ਪਈ ਕਿਰਨ ਨੇ ਉੱਠ ਕੇ ਆਪਣੇ ਕੱਪੜੇ ਠੀਕ ਕੀਤੇ, ਸਿਰ ਤੇ ਦੁਪੱਟਾ ਲਿਆ, ਹੌਲੀ-ਹੌਲੀ ਅੱਖਾਂ ਮਲਦੀ ਹੋਈ ਆਪਣੇ ਡੈਡੀ ਕੋਲ ਆ ਕੇ ਖਲੋ ਗਈ। ਫਿਰ ਅੱਖਾਂ ਨੀਵੀਆਂ ਕਰਕੇ ਉਹ ਬੋਲੀ, ਹਾਂਜੀ ਡੈਡੀ ਜੀ, ਦੱਸੋ ਜੀ। ਉਸਨੇ ਆਪਣੀ ਧੀ ਦੇ ਚਿਹਰੇ ਵੱਲ ਤੱਕਿਆ। ਉਸ ਦੀਆਂ ਅੱਖਾਂ ਤੋਂ ਉਸ ਨੂੰ ਲੱਗਿਆ ਜਿਵੇਂ ਉਹ ਕਾਫੀ ਦੇਰ ਤੱਕ ਰੋਂਦੀ ਰਹੀ ਹੋਵੇ। ਉਸਨੇ ਧੀ ਨੂੰ ਆਪਣੇ ਕੋਲ ਮੰਜੇ ਤੇ ਬਿਠਾਉਂਦਿਆਂ ਕਿਹਾ, ਲੱਗਦਾ ਹੈ ਮੇਰਾ ਬਹਾਦਰ ਪੁੱਤ ਰੋਂਦਾ ਰਿਹਾ ਹੈ। ਮੈਂ ਤਾਂ ਤੈਨੂੰ ਇਸ ਲਈ ਬੁਲਾਇਆ ਹੈ ਕਿ ਵੱਡੇ ਸਕੂਲ ਦੀ ਪ੍ਰਿੰਸੀਪਲ ਭੈਣ ਜੀ ਦਾ ਫੋਨ ਆਇਆ ਸੀ। ਉਹ ਤੇਰੇ ਬਾਰੇ ਪੁੱਛਦੇ ਸਨ, ਕਿੱਥੇ ਦਾਖਲਾ ਦਵਾਇਆ। ਦੇਖ ਪੁੱਤਰ, ਤੈਨੂੰ ਅੱਗੇ ਪੜ੍ਹਾਉਣ ਵਿੱਚ ਮੈਨੂੰ ਕੋਈ ਉਜ਼ਰ ਨਹੀਂ ਹੈ, ਪਰੰਤੂ ਜਿਸ ਤਰ੍ਹਾਂ ਦਾ ਸਮਾਜ ਗੰਧਲਾ ਹੋਇਆ ਪਿਆ ਨਾ, ਉਹ ਮੇਰੀ ਚਿੰਤਾ ਦਾ ਕਾਰਨ ਹੈ। ਦੇਖ ਧੀਏ, ਜੇਕਰ ਵਿਆਹ ਕਰਵਾਉਣ ਵਿੱਚ ਤੈਨੂੰ ਖੁਸ਼ੀ ਹੈ ਤਾਂ ਮੈਂ ਤਾਂ ਹੁਣੇ ਤੇਰਾ ਵਿਆਹ ਕਰ ਦਿੰਦਾ, ਪਰੰਤੂ ਜੇਕਰ ਤੂੰ ਪੜ੍ਹਨਾ ਹੀ ਚਾਹੁੰਦੀ ਹੈ ਤਾਂ ਮੈਂ ਤੈਨੂੰ ਅੱਜ ਹੀ ਸੁਨਾਮ ਕਾਲਜ ਵਿੱਚ ਦਾਖਲਾ ਦਵਾ ਆਉਂਦਾ। ਹੁਣ ਤੇਰੀ ਮਰਜ਼ੀ ਹੈ, ਜਿਹੜਾ ਮਰਜ਼ੀ ਫੈਸਲਾ ਕਰ ਲੈ। ਆਪਣੇ ਡੈਡੀ ਦੀਆਂ ਗੱਲਾਂ ਸੁਣ ਕੇ ਉਸਦੇ ਉਤਰੇ ਹੋਏ ਚਿਹਰੇ ਤੇ ਇੱਕਦਮ ਰੌਣਕ ਪਰਤ ਆਈ। ਉਹ ਆਪਣੇ ਡੈਡੀ ਦੇ ਚਿਹਰੇ ਵੱਲ ਵੇਖਦਿਆਂ ਹੋਇਆਂ ਬੋਲੀ, ਡੈਡੀ ਜੀ, ਮੈਂ ਤਾਂ ਪੜ੍ਹਨਾ ਹੈ। ਨਾਲ ਹੀ ਉਸਨੇ ਆਪਣੇ ਡੈਡੀ ਦੇ ਦੋਵੇਂ ਹੱਥ ਫੜ ਕੇ ਆਪਣੇ ਸਿਰ ਤੇ ਰੱਖਦਿਆਂ ਹੋਇਆਂ ਕਿਹਾ, ਡੈਡੀ ਜੀ, ਤੁਹਾਡੀ ਧੀ ਕਿਰਨਜੀਤ ਕੌਰ ਤੁਹਾਡੇ ਨਾਲ ਇਹ ਪ੍ਰਣ ਕਰਦੀ ਹੈ ਕਿ ਤੁਹਾਡੀ ਪਗੜੀ ਦੀ ਸ਼ਾਨ ਨੂੰ ਮੈਂ ਹਮੇਸ਼ਾ ਉੱਚਾ ਰੱਖਾਂਗੀ। ਆਪਣੀ ਧੀ ਕਰਕੇ ਤੁਸੀਂ ਹਮੇਸ਼ਾ ਹੀ ਸਮਾਜ ਵਿੱਚ ਸਿਰ ਉੱਚਾ ਕਰਕੇ ਚੱਲੋਗੇ। ਬਸ ਮੈਨੂੰ ਇੱਕ ਵਾਰ ਹੀ ਪੜ੍ਹਨ ਦਾ ਮੌਕਾ ਦੇ ਦਿਓ। ਫੌਜੀ ਆਪਣੀ ਧੀ ਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਬੋਲਿਆ, ਚੱਲ ਜਾ ਮੇਰਾ ਪੁੱਤ, ਮੂੰਹ ਹੱਥ ਧੋ ਕੇ ਤਿਆਰ ਹੋ ਜਾ। ਦਾਖਲੇ ਵਾਲਾ ਕਾਰਜ ਆਪਾਂ ਅੱਜ ਹੀ ਫਤਿਹ ਕਰਨਾ। ਓ ਠੀਕ ਹੈ ਡੈਡੀ ਜੀ, ਕਹਿ ਕੇ ਆਪਣੇ ਦਾਖਲੇ ਦੀ ਤਿਆਰੀ ਕਰਨ ਲਈ ਘਰ ਦੇ ਅੰਦਰ ਵੱਲ ਨੂੰ ਦੌੜ ਗਈ। ਉਸ ਦਾ ਦਾਖਲਾ ਨਾਨ ਮੈਡੀਕਲ ਗਰੁੱਪ ਵਿੱਚ ਉਸੇ ਦਿਨ ਸ਼ਹੀਦ ਊਧਮ ਸਿੰਘ ਗੌਰਮਿੰਟ ਕਾਲਜ ਸੁਨਾਮ ਵਿੱਚ ਕਰਵਾ ਦਿੱਤਾ ਗਿਆ। 12ਵੀਂ ਸ਼੍ਰੇਣੀ ਵਿੱਚੋਂ ਮੈਰਿਟ ਵਿੱਚ ਆਉਣ ਕਾਰਨ ਉਸ ਦੀ ਕਾਲਜ ਦੀ ਪੂਰੀ ਫੀਸ ਮਾਫ ਕਰ ਦਿੱਤੀ ਗਈ। ਕਾਲਜ ਵਿੱਚ ਪੜ੍ਹਦਿਆਂ ਉਸਨੇ BSc ਭਾਗ ਪਹਿਲਾ ਅਤੇ BSc ਭਾਗ ਦੂਜਾ ਯੂਨੀਵਰਸਿਟੀ ਵਿੱਚੋਂ ਅਵਲ ਰਹਿ ਕੇ ਪਾਸ ਕੀਤੇ। BSc ਭਾਗ ਤੀਜਾ ਵਿੱਚ ਵੀ ਉਹ ਆਪਣੇ ਅਧਿਆਪਕਾਂ ਵੱਲੋਂ ਲਏ ਜਾਂਦੇ ਕਲਾਸ ਟੈਸਟਾਂ ਵਿੱਚੋਂ ਅਵਲ ਆਉਂਦੀ ਰਹੀ। ਜਨਵਰੀ ਮਹੀਨੇ ਦਾ ਤੀਜਾ ਹਫ਼ਤਾ ਲੰਘ ਰਿਹਾ ਸੀ। ਲੋਹੜੇ ਦੀ ਠੰਡ ਪੈ ਰਹੀ ਸੀ। ਸਾਰਾ ਪੰਜਾਬ ਹੀ ਸੰਘਣੀ ਧੁੰਦ ਦੀ ਲਪੇਟ ਵਿੱਚ ਆਇਆ ਹੋਇਆ ਸੀ। ਕਾਲਜ ਤੋਂ ਛੁੱਟੀ ਹੋਣ ਉਪਰੰਤ ਉਹ ਆਪਣੀ ਸਹੇਲੀ ਹੁਸਨਦੀਪ ਕੌਰ ਨਾਲ ਭੌਤਿਕ ਵਿਗਿਆਨ ਵਿਸ਼ੇ ਦੀ ਟਿਊਸ਼ਨ ਪੜ੍ਹ ਕੇ ਆਪੋ ਆਪਣੇ ਸਾਈਕਲਾਂ ਤੇ ਪਿੰਡ ਨੂੰ ਵਾਪਸ ਜਾ ਰਹੀਆਂ ਸਨ। ਧੁੰਦ ਹੋਣ ਕਾਰਨ ਬਹੁਤ ਦੂਰ ਤੱਕ ਦਿਖਾਈ ਨਹੀਂ ਸੀ ਦੇ ਰਿਹਾ। ਟੁੱਟੀ ਹੋਈ ਸੜਕ ਦਾ ਇੱਕ ਮੋੜ ਮੁੜਦੇ ਹੋਏ ਜਿਉਂ ਹੀ ਉਹਨਾਂ ਦੋਵਾਂ ਜਣੀਆਂ ਨੇ ਆਪਣੇ ਸਾਈਕਲਾਂ ਦੀ ਰਫ਼ਤਾਰ ਨੂੰ ਕੁਝ ਤੇਜ਼ ਕੀਤਾ ਤਾਂ ਲਾਗਲੇ ਖੇਤ ਵਿੱਚੋਂ ਨਿਕਲ ਕੇ ਤਿੰਨ ਮੁੰਡਿਆਂ ਨੇ ਉਹਨਾਂ ਨੂੰ ਘੇਰਦਿਆਂ ਹੋਇਆਂ ਕਿਹਾ, ਫੜ ਲੋ, ਫੜ ਲੋ, ਅੱਜ ਸੁੱਕੀਆਂ ਨਹੀਂ ਜਾਣ ਦੇਣੀਆਂ। ਅਸੀਂ ਵੀ ਕਿੰਨੇ ਦਿਨਾਂ ਦੇ ਤਕਾਉਂਦੇ ਸੀ। ਕਿਰਨਜੀਤ ਨੇ ਸਾਈਕਲ ਤੇ ਚੜ੍ਹੇ ਚੜ੍ਹਾਈ ਉਹਨਾਂ ਤਿੰਨਾਂ ਨੂੰ ਲਲਕਾਰਦਿਆਂ ਹੋਇਆਂ ਕਿਹਾ, ਵਿਚਾਲਿਓਂ ਚੀਰ ਦੂੰ, ਮੈਂ ਫੌਜੀ ਦੀ ਧੀ ਆਂ, ਖਬਰਦਾਰ ਜੇ ਕੋਈ ਅੱਗੇ ਵਧਿਆ ਤਾਂ। ਕਿਰਨਜੀਤ ਦੇ ਗਰਜਵੀਂ ਆਵਾਜ਼ ਵਿੱਚ ਮਾਰੇ ਉੱਚੇ ਲਲਕਾਰੇ ਕਾਰਨ ਤਿੰਨੋਂ ਮੁੰਡੇ ਆਪਣੀ ਥਾਂ ਤੇ ਹੀ ਖੜ੍ਹੇ ਹੋ ਗਏ। ਉਹ ਦੋਵੇਂ ਆਪਣੇ ਸਾਈਕਲ ਚਲਾਉਂਦੀਆਂ ਪਿੰਡ ਪਹੁੰਚ ਗਈਆਂ। ਉਸ ਨੇ ਘਰ ਜਾ ਕੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸੀ। ਘੰਟੇ ਕੁ ਬਾਅਦ ਫੌਜੀ ਆਪਣੇ ਨਿਆਈਆਂ ਵਾਲੇ ਖੇਤ ਗੇੜਾ ਮਾਰ ਕੇ ਆਪਣੇ ਘਰ ਪੁੱਜਾ। ਧੀ ਦੇ ਮੂੰਹੋਂ ਸੁਣੀ ਸਾਰੀ ਗੱਲ ਉਸਦੀ ਮੰਮੀ ਨੇ ਹੂਬ-ਹੂਬ ਫੌਜੀ ਨੂੰ ਕਹਿ ਸੁਣਾਈ। ਫੌਜੀ ਨੇ ਕਾਹਲੀ ਨਾਲ ਆਪਣੀ ਲਾਇਸੈਂਸੀ ਬੰਦੂਕ ਚੁੱਕੀ, ਕਾਰਤੂਸਾਂ ਦੀ ਪੇਟੀ ਮੋਢੇ ਲਟਕਾਈ। ਉਹ ਕਾਹਲੀ ਨਾਲ ਉਹਨਾਂ ਮੁੰਡਿਆਂ ਦੇ ਘਰ ਚਲਾ ਗਿਆ। ਘਰ ਦੇ ਬਾਹਰਲੇ ਬੂਹੇ ਨੂੰ ਲੱਗੇ ਢਿੱਲੇ ਜਿਹੇ ਲੱਕੜ ਦੇ ਦਰਵਾਜ਼ੇ ਤੇ ਫੌਜੀ ਨੇ ਜ਼ੋਰ ਦੀ ਠੁੱਡਾ ਮਾਰਿਆ। ਦਰਵਾਜ਼ੇ ਝਪੱਟ ਖੁੱਲ੍ਹ ਗਏ। ਉਹਨਾਂ ਦਾ ਵਿਹੜਾ ਲੰਘ ਕੇ ਬਰਾਂਡੇ ਵਿੱਚ ਖੜ੍ਹ ਕੇ ਫੌਜੀ ਕੜਕਿਆ, ਆਓ ਨਿਕਲੋ ਓਏ ਕੁੱਤਿਓ ਬਾਹਰ, ਦੇਖਾਂ ਮੈਂ ਕਿਹੜਾ ਸੂਰਮਾ ਜੰਮਿਆ ਤੁਹਾਡੀ ਕੁੱਤੀ ਮਾਂ ਨੇ। ਸਾਰੇ ਟੱਬਰ ਨੂੰ ਗੋਲੀਆਂ ਨਾਲ ਭੁੰਨ ਦਿਆਂਗਾ, ਫੌਜੀ ਆ ਮੈਂ ਫੌਜੀ। ਸਾਰੇ ਟੱਬਰ ਨੇ ਫੌਜੀ ਦੇ ਮੂੰਹੋਂ ਗਾਲਾਂ ਸੁਣੀਆਂ। ਉਸ ਦੇ ਹੱਥ ਵਿੱਚ ਫੜੀ ਬੰਦੂਕ ਵੇਖੀ। ਗੁੱਸੇ ਤੇ ਗਰੋਧ ਵਿੱਚ ਭਖਦਾ ਉਸ ਦਾ ਚਿਹਰਾ ਤੱਕ ਕੇ ਸਾਰਾ ਟੱਬਰ ਥਰ-ਥਰ ਕੰਬਣ ਲੱਗ ਪਿਆ। ਤਿੰਨੋਂ ਮੁੰਡੇ, ਉਹਨਾਂ ਦੀ ਮਾਂ, ਬਿਮਾਰ ਪਿਓ ਫੌਜੀ ਸਾਹਮਣੇ ਹੱਥ ਬੰਨ੍ਹੀ ਖੜ੍ਹੇ ਸਨ। ਮੁੰਡਿਆਂ ਦੀ ਮਾਂ ਨੇ ਅੱਗ ਉਗਲਦਿਆਂ ਫੌਜੀ ਦੀਆਂ ਅੱਖਾਂ ਵੱਲ ਵੇਖਿਆ। ਆਪਣੇ ਸਿਰ ਦਾ ਦੁਪੱਟਾ ਉਤਾਰ ਕੇ ਫੌਜੀ ਦੇ ਪੈਰਾਂ ਵਿੱਚ ਰੱਖ ਦਿੱਤਾ। ਉਹ ਦੋਵੇਂ ਹੱਥ ਜੋੜ ਕੇ ਗੋਡਿਆਂ ਭਾਰ ਖਲੋ ਗਈ ਤੇ ਬੋਲੀ, ਵੀਰਾ ਹਾੜੇ ਆ, ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਇਹਨਾਂ ਕਪੂਤਾਂ ਨੂੰ ਅੱਜ ਮਾਫ਼ ਕਰ ਦੇ। ਇਹਨਾਂ ਕੰਜਰਾਂ ਨੇ ਤੇਰੀ ਧੀ ਨੂੰ ਮੰਦਾ ਨਹੀਂ ਬੋਲਿਆ, ਸਗੋਂ ਆਪਣੀ ਮਾਂ ਤੇ ਭੈਣ ਦੀ ਇੱਜ਼ਤ ਮਿੱਟੀ ਵਿੱਚ ਰੋਲੀ ਹੈ। ਰੋਂਦੀ ਰੋਂਦੀ ਉਹ ਆਪਣੇ ਹੀ ਢਿੱਡ ਤੇ ਮੁੱਕੀਆਂ ਮਾਰਨ ਲੱਗ ਪਈ। ਫਿਰ ਉਹ ਉਧਰ ਅਸਮਾਨ ਵੱਲ ਹੱਥ ਜੋੜਦਿਆਂ ਹੋਇਆਂ ਕਹਿਣ ਲੱਗੀ, ਏ ਸੱਚੇ ਪਾਤਸ਼ਾਹ, ਮੈਨੂੰ ਇਹੋ ਜਿਹੀ ਕੁਪੱਤੀ ਔਲਾਦ ਦੀ ਥਾਂ ਬਾਂਝ ਹੀ ਰਹਿਣ ਦਿੰਦਾ। ਬਾਂਝਪੁਣੇ ਦਾ ਦੁੱਖ ਆ ਅੱਜ ਦੇ ਦੁੱਖ ਤੋਂ ਤਾਂ ਵੱਡਾ ਨਹੀਂ ਸੀ ਹੋਣਾ। ਮੈਨੂੰ ਤਾਂ ਮੇਰੀ ਇਸ ਗੰਦੀ ਔਲਾਦ ਨੇ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਇੰਨਾ ਕਹਿੰਦੀ ਹੋਈ ਉਹ ਗਸ਼ ਖਾ ਕੇ ਮੂਧੇ ਮੂੰਹ ਧਰਤੀ ਤੇ ਡਿੱਗ ਪਈ। ਆਪਣੀ ਬੰਦੂਕ ਨੂੰ ਮੋਢੇ ਤੇ ਲਟਕਾਉਂਦਿਆਂ ਹੋਇਆਂ ਫੌਜੀ ਨੇ ਸਹਾਰਾ ਦੇ ਕੇ ਮੁੰਡਿਆਂ ਦੀ ਮਾਂ ਨੂੰ ਉਠਾਇਆ। ਉਹ ਆਪਣੇ ਮੂੰਹੋਂ ਅਜੇ ਕੁਝ ਬੋਲਣ ਲਈ ਸੋਚ ਹੀ ਰਿਹਾ ਸੀ। ਉਹਨਾਂ ਮੁੰਡਿਆਂ ਦੀ 9ਵੀਂ ਜਮਾਤ ਵਿੱਚ ਪੜ੍ਹਦੀ ਛੋਟੀ ਭੈਣ ਸਰਜੀਤ ਕੌਰ ਨੇ ਆਪਣੇ ਸਿਰੋਂ ਚੁੰਨੀ ਲਾਹੀ, ਆਪਣੀ ਕਮੀਜ਼ ਨੂੰ ਛਾਤੀਆਂ ਕੋਲੋਂ ਪਾੜਦੀ ਹੋਈ ਫੌਜੀ ਦੇ ਸਾਹਮਣੇ ਆ ਕੇ ਬੋਲੀ, ਆ ਲੈ ਚਾਚਾ, ਤੂੰ ਆਪਣੇ ਮਨ ਦੀਆਂ ਰੀਝਾਂ ਕਰ ਲੈ ਪੂਰੀਆਂ। ਮੇਰੇ ਇਹਨਾਂ ਕਲਮੂਹੇ ਭਰਾਵਾਂ ਨੂੰ ਵੀ ਤਾਂ ਪਤਾ ਲੱਗੇ ਦੂਜੇ ਦੀ ਧੀ ਦੀ ਕੀ ਇੱਜ਼ਤ ਹੁੰਦੀ ਹੈ। ਇੰਨਾ ਕਹਿੰਦੀ ਹੋਈ ਉਹ ਧਾਹਾਂ ਮਾਰ-ਮਾਰ ਰੋਣ ਲੱਗ ਪਈ। ਇਹ ਸਾਰਾ ਕੁਝ ਇੰਨੀ ਕਾਹਲੀ ਵਿੱਚ ਵਾਪਰਿਆ ਕਿ ਫੌਜੀ ਵੀ ਡੌਰ ਭੋਰ ਹੋਈਆਂ ਅੱਖਾਂ ਨਾਲ ਖੜ੍ਹਾ ਤੱਕਦਾ ਰਿਹਾ। ਫਿਰ ਉਸਨੇ ਆਪਣੇ ਸਿਰ ਤੇ ਬੰਨ੍ਹਿਆ ਪਰਨਾ ਖੋਲ੍ਹ ਕੇ ਸਰਜੀਤ ਨੂੰ ਢਕਿਆ, ਉਸ ਨੂੰ ਬਾਹਾਂ ਤੋਂ ਫੜ ਕੇ ਖੜ੍ਹੀ ਕੀਤਾ। ਫਿਰ ਉਹ ਬੋਲਿਆ, ਸਰਜੀਤ ਪੁੱਤ, ਤੂੰ ਮੇਰੀ ਛੋਟੀ ਧੀ ਹੈ। ਤੂੰ ਇਹ ਕਿਵੇਂ ਸੋਚ ਲਿਆ ਕਿ ਤੇਰਾ ਫੌਜੀ ਚਾਚਾ ਇੰਨਾ ਨਿੱਘਰਿਆ ਤੇ ਗਿਆ ਗੁਜ਼ਰਿਆ?
ਅਸੀਂ ਫੌਜੀ ਕੇਵਲ ਦੇਸ਼ ਦੇ ਬਾਰਡਰ ਤੇ ਹੀ ਰਾਖੀ ਕਰਨੀ ਨਹੀਂ ਜਾਣਦੇ, ਸਗੋਂ ਅਸੀਂ ਆਪਣੇ ਸਮਾਜ ਵਿੱਚ ਆਪਣੀਆਂ ਧੀਆਂ ਭੈਣਾਂ ਦੀ ਰਖਵਾਲੀ ਕਰਨਾ ਵੀ ਜਾਣਦੇ ਹਾਂ। ਫੌਜੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਕੁੜੀ ਨੇ ਫੌਜੀ ਨੂੰ ਜੱਫੀ ਪਾਉਂਦਿਆਂ ਹੋਇਆਂ ਆਖਿਆ, ਚਾਚਾ, ਤੈਨੂੰ ਮੇਰੀ ਸਹੁੰ ਹੈ, ਅੱਜ ਇਹਨਾਂ ਤਿੰਨਾਂ ਨੂੰ ਅਜਿਹੀ ਸਜ਼ਾ ਦੇਈਂ ਕਿ ਅੱਗੇ ਤੋਂ ਕੋਈ ਵੀ ਮੁੰਡਾ ਕਿਸੇ ਦੀ ਧੀ ਵੱਲ ਕੈਰੀ ਅੱਖ ਚੁੱਕ ਕੇ ਨਾ ਵੇਖ ਸਕੇ। ਫਿਰ ਉਹ ਦੋਵੇਂ ਹੱਥ ਜੋੜਦਿਆਂ ਹੋਇਆਂ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਜੋਦੜੀ ਕਰਦਿਆਂ ਬੋਲੀ, ਏ ਰੱਬ ਮੇਰਿਆ, ਮੈਂ ਤੈਨੂੰ ਆਪਣੇ ਸੱਚੇ ਮਨੋਂ ਅਰਦਾਸ ਕਰਦੀ ਹਾਂ ਕਿ ਮੈਂ ਦੁਬਾਰਾ ਜਦੋਂ ਵੀ ਇਸ ਧਰਤੀ ਤੇ ਜਨਮ ਲਵਾਂ ਤਾਂ ਇਹੋ ਜਿਹੀਆਂ ਭੈੜੀਆਂ ਸ਼ਕਲਾਂ ਵਾਲਿਆਂ ਦੀ ਮੈਂ ਭੈਣ ਨਾ ਬਣਾਂ। ਮੈਨੂੰ ਆਪਣੇ ਆਪ ਨਾਲ ਨਫ਼ਰਤ ਹੋ ਰਹੀ ਹੈ ਕਿ ਮੈਂ ਇਹਨਾਂ ਕਾਲ ਅੰਗਿਆਰਿਆਂ ਦੇ ਗੁੱਟਾਂ ਤੇ ਰੱਖੜੀ ਬੰਨ੍ਹਦੀ ਰਹੀ ਹਾਂ। ਮੇਰੀ ਦਿਲੀ ਇੱਛਾ ਹੈ ਕਿ ਮੈਂ ਆਪਣੇ ਫੌਜੀ ਚਾਚੇ ਦੇ ਘਰ ਜਨਮ ਲਵਾਂ। ਅਗਲੇ ਜਨਮ ਵਿੱਚ ਮੈਂ ਫੌਜੀ ਚਾਚੇ ਦੀ ਭਤੀਜੀ ਨਹੀਂ, ਸਗੋਂ ਉਸ ਦੀ ਧੀ ਬਣ ਕੇ ਜਨਮ ਲੈਣਾ ਚਾਹੁੰਦੀ ਹਾਂ। ਫੌਜੀ ਨੇ ਸਰਜੀਤ ਦੇ ਸਿਰ ਤੇ ਹੱਥ ਫੇਰਿਆ, ਉਸ ਨੂੰ ਬਰਾਂਡੇ ਵਿੱਚ ਡੱਠੇ ਪਏ ਬਾਣ ਦੇ ਮੰਜੇ ਤੇ ਬਿਠਾ ਦਿੱਤਾ। ਫਿਰ ਉਸਨੇ ਫੌਜੀਆਂ ਵਾਲੀ ਕੜਕਦੀ ਆਵਾਜ਼ ਵਿੱਚ ਤਿੰਨਾਂ ਮੁੰਡਿਆਂ ਨੂੰ ਹੁਕਮ ਕੀਤਾ, ਓਏ ਮੁੰਡਿਓ, ਅੱਗੇ ਵਧੋ, ਆਪਣੀ ਛੋਟੀ ਭੈਣ ਸਰਜੀਤ ਦੇ ਪੈਰੀਂ ਹੱਥ ਲਾ ਕੇ ਆਪਣੀ ਗਲਤੀ ਮੰਨਦੇ ਹੋਏ ਮਾਫੀ ਮੰਗੋ। ਅੱਜ ਤੋਂ ਬਾਅਦ ਤੁਸੀਂ ਕੋਈ ਵੀ ਅਜਿਹੀ ਹਰਕਤ ਨਹੀਂ ਕਰੋਗੇ ਜਿਸ ਨਾਲ ਤੁਹਾਡੀ ਮਾਂ, ਭੈਣ, ਪਿਓ ਤੇ ਪਿੰਡ ਦਾ ਸਿਰ ਨੀਵਾਂ ਹੁੰਦਾ ਹੋਵੇ। ਫੌਜੀ ਦੇ ਹੁਕਮ ਤੇ ਤਿੰਨੋਂ ਮੁੰਡੇ ਆਪਣੀ ਭੈਣ ਦੇ ਪੈਰਾਂ ਵੱਲ ਝੁਕੇ। ਉਹਨਾਂ ਆਪਣੇ ਕੰਨ ਫੜੇ, ਆਪਣੀ ਕੀਤੀ ਗਲਤੀ ਨੂੰ ਮੰਨਿਆ ਤੇ ਅੱਗੇ ਤੋਂ ਕਦੇ ਵੀ ਕੋਈ ਵੀ ਗਲਤੀ ਨਾ ਕਰਨ ਦੀ ਪ੍ਰਤੀਗਿਆ ਕੀਤੀ। ਧੰਨਵਾਦ।